Legend Gurdas Maan Brisbane, Sydney ਤੇ ਮੈਲਬਰਨ ਤੋਂ ਬਾਅਦ ਪਹੁੰਚੇ ਐਡੀਲੇਡ ਆਪਣਾ ਲਾਈਵ ਸ਼ੋਅ ਕਰਨ। ਐਡੀਲੇਡ ਦੇ ਏਅਰਪੋਰਟ ਦੇ ਉੱਤੇ ਪੰਜਾਬੀਆਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਦੌਰਾਨ Gurdas Maan ਨੇ ਆਸਟ੍ਰੇਲੀਆ ਦੌਰੇ ਦਾ ਆਪਣਾ ਤਜਰਬਾ ਸਾਂਝਾ ਕੀਤਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਕਿਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਵਸ ਰਹੇ ਨੇ ਅਤੇ ਤਰੱਕੀ ਕਰ ਰਹੇ ਨੇ। ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਆਪਣੇ ਸਰੋਤਿਆਂ ਦਾ ਧੰਨਵਾਦ ਕਰਦੇ ਨੇ ਕਿ ਕਿਸ ਤਰ੍ਹਾਂ ਉਹ ਹਰ ਇੱਕ ਸ਼ੋਅ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਰਸਾਉਂਦੇ ਨੇ। ਆਓ ਸੁਣਦੇ ਹਾਂ ਕੀ ਕਹਿਣਾ ਹੈ Gurdas Maan ਦਾ।
ਪੰਜਾਬੀਆਂ ਦਾ ਜਿਹੜਾ ਪਿਆਰ ਦਿੱਤਾ ਹੈ, ਉਹਦਾ ਤਾਂ ਫਿਰ ਮੁੱਲ ਹੀ ਕੋਈ ਨਹੀਂ, ਉਹ ਤਾਂ ਬੇਸ਼ਕੀਮਤੀ ਹੈ। ਔਰ ਜਿੱਥੇ ਵੀ ਗਏ ਹਾਂ, ਇੰਨਾ ਪਿਆਰ ਮਿਲਿਆ ਕਿ ਪਿਆਰ ਨਾਲ ਆਪਣੀਆਂ ਝੋਲੀਆਂ ਭਰੀ ਫਿਰਦੇ ਹਾਂ। ਐਡੀਲੇਡ ਦੇ ਵਿੱਚ ਆਏ ਹਾਂ, ਅੱਜ ਉਤਰਿਆ ਹੁਣੇ, ਪਰ ਮੈਲਬੌਰਨ ਦੇ ਵਿੱਚ ਥੋੜ੍ਹਾ ਜਿਹਾ ਮੇਰੇ ਗਲਾ, ਤਬੀਅਤ ਨਾ ਠੀਕ ਹੋਣ ਦੀ ਵਜ੍ਹਾ ਕਰਕੇ ਬਹੁਤ ਜ਼ੋਰ ਲਾ ਕੇ ਮੈਨੂੰ ਗਾਉਣਾ ਪਿਆ, ਕਿਉਂਕਿ ਮੈਂ ਤਾਂ ਮੁੱਲ ਮੋੜਨਾ ਹੀ ਹੈ, ਹੰਡਰਡ ਪਰਸੈਂਟ ਦੇਣਾ ਹੀ ਦੇਣਾ, ਕਿਉਂਕਿ ਹੰਡਰਡ ਪਰਸੈਂਟ ਦੇ ਕੇ ਆਡੀਅੰਸ ਆਉਂਦੀ ਹੈ, ਜਿਹੜੇ ਪਿਆਰ ਕਰਨ ਵਾਲੇ ਆ ਉਹ ਪੂਰੀ ਉਮੀਦ ਰੱਖਦੇ ਆ ਕਿ ਕਿ ਗੁਰਦਾਸ ਕੁਛ ਪੂਰਾ ਕਰਕੇ ਜਾਏਗਾ, ਹਿਸਾਬ ਕਿਤਾਬ ਅਸੀਂ ਪੂਰਾ ਕਰਨਾ ਹੀ ਕਰਨਾ। ਸੋ ਕੀਤਾ ਹੈ, ਉਹਨਾਂ ਨੇ ਵੀ ਆਪਣਾ ਕੀਤਾ ਹੈ। ਸੋ ਮੈਂ ਚਾਹੂੰਗਾ ਕਿ ਪੂਰੇ ਆਸਟ੍ਰੇਲੀਆ ਔਰ ਓਕਲੈਂਡ ਦੇ ਵਿੱਚ ਜਿੱਥੇ ਜਿੱਥੇ ਵੀ ਗਏ ਹਾਂ, ਇਹ ਇੱਜ਼ਤ ਮਾਨ ਸਤਿਕਾਰ ਪਰਮਾਤਮਾ ਸਭ ਨੂੰ ਦੇਵੇ ਜੋ ਸਾਨੂੰ ਬਖਸ਼ੇ ਮਾਲਕ।
ਮਾਨ ਸਾਹਿਬ, ਹਰ ਕਿਸੇ ਦਰਸ਼ਕ ਸਰੋਤੇ ਦੇ ਮਨ 'ਚ ਇੱਕੋ ਸਵਾਲ ਹੁੰਦਾ ਹੈ ਕਿ ਇਹ ਐਨਰਜੀ ਕਿੱਥੋਂ ਆਉਂਦੀ ਹੈ ਮਾਨ ਸਾਹਿਬ 'ਚ ਇੰਨੀ, ਇਹ ਫਿਟਨੈਸ ਮੰਤਰਾ ਕੀ ਹੈ?
ਫਿਲਹਾਲ ਤਾਂ ਐਲਰਜੀ ਤੁਰੀ ਫਿਰਦੀ ਹੈ ਮੈਨੂੰ, ਇਹ ਇਹ ਨਿਕਲ ਜੇ ਤਾਂ ਐਨਰਜੀ, ਐਨਰਜੀ ਤਾਂ ਸੰਗਤ ਹੀ ਹੈ। ਇਹ ਨਜ਼ਰਾਂ ਜਿਹੜੀਆਂ ਬਸ ਇਹਨਾਂ 'ਚ ਕਮਾਲ ਹੈ, ਜੋ ਦੇਖਣ ਵਾਸਤੇ ਆਉਂਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸ਼ਫਾ ਹੈ, ਤਾਲੀਆਂ ਮਾਰਦੇ ਨੇ ਔਰ ਤਹਿ ਦਿਲ ਤੋਂ ਉਹ ਮਸਤ ਹੋ ਕੇ ਪਿਆਰ ਦਿੰਦੇ ਨੇ, ਉਹ ਉਹਦੇ ਵਿੱਚ ਹੀ ਐਨਰਜੀ ਆ। ਉਦੋਂ ਜਦੋਂ ਮੰਚ ਤੇ ਜਾਈਦਾ ਉਦੋਂ ਹੀ ਕੰਮ ਸ਼ੁਰੂ ਹੋ ਜਾਂਦਾ।
ਇੱਕ ਲਾਸਟ ਸਵਾਲ, ਦਰਸ਼ਕਾਂ 'ਚ ਤੁਸੀਂ ਦੇਖਦੇ ਹੋ, ਜਦੋਂ ਆਡੀਅੰਸ ਨੂੰ ਦੇਖਦੇ ਹੋ, ਜਦੋਂ ਤੁਸੀਂ ਆਡੀਅੰਸ ਵੱਲ ਵੇਖਦੇ ਹੋ, ਹਰ ਜਨਰੇਸ਼ਨ ਦੇ ਲੋਕ ਬੈਠੇ ਹੈ, ਮਤਲਬ ਦਾਦਾ ਪੋਤਾ ਵੀ ਇਕੱਠੇ ਬਹਿ ਕੇ Gurdas Maan ਸਾਹਿਬ ਦੇ ਗਾਣੇ ਸੁਣਦੇ ਦੇਖਦੇ ਹੈ, ਉਹ ਚੀਜ਼ ਕਿੰਨੀ ਖੁਸ਼ੀ ਦਿੰਦੀ ਤੁਹਾਨੂੰ?
ਹਾਂਜੀ, ਇਹੀ ਤਾਂ ਖੁਸ਼ਨਸੀਬੀ ਹੈ ਮੇਰੀ, ਮੇਰੇ ਧੰਨ ਭਾਗ ਇਹੀ ਨੇ ਕਿ ਮੈਨੂੰ ਸਾਰੀਆਂ ਜਨਰੇਸ਼ਨਸ ਨੇ ਪਿਆਰ ਦਿੱਤਾ ਔਰ ਪਰਮਾਤਮਾ ਉਹਨਾਂ ਨੂੰ, ਉਹਨਾਂ ਦੀਆਂ ਨਸਲਾਂ ਨੂੰ, ਉਹਨਾਂ ਦੀਆਂ ਫਸਲਾਂ ਨੂੰ ਰੱਬ ਸਦਾ ਸ਼ਾਦ ਆਬਾਦ ਰੱਖੇ। ਜੋ ਸਾਡੇ ਬਜ਼ੁਰਗਾਂ ਦੇ ਬੂਟੇ ਲਾਏ ਹੋਏ ਨੇ, ਬਾਗ ਬਗੀਚੇ ਇੱਥੇ ਲੱਗੇ ਨੇ, ਪੰਜਾਬੀ ਜਿੱਥੇ ਜਿੱਥੇ ਵੀ ਆਏ ਹੋਏ ਨੇ ਜਾਂ ਜੋ ਵੀ ਪੰਜਾਬੀ ਨੂੰ ਪਿਆਰ ਪਿਆਰ ਕਰਦਾ, ਮੈਂ ਚਾਹੂੰਗਾ ਕਿ ਰੱਬ ਸਭ ਨੂੰ ਕਾਮਯਾਬੀਆਂ, ਤਰੱਕੀਆਂ, ਰੋਜ਼ੀ ਰੁਜ਼ਗਾਰ ਆਪਣੀ ਕਿਰਪਾਲਤਾ, ਦਿਆਲਤਾ, ਪ੍ਰਸੰਨਤਾ ਦੇ ਨਾਲ ਨਿਹਾਲ ਰੱਖੇ।
ਇਸ ਤੋਂ ਇਲਾਵਾ ਐਡੀਲੇਡ ਦੇ ਵਿੱਚ ਜੋ ਸ਼ੋਅ ਹੋਣ ਜਾ ਰਿਹਾ ਹੈ, ਉਸ ਦੇ ਆਰਗੇਨਾਈਜ਼ਰ ਗਿੱਪੀ ਬਰਾੜ ਨੇ ਵੀ ਲੈਜੈਂਡ Gurdas Maan ਦੀ ਤਾਰੀਫ ਕੀਤੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਹਾਂਜੀ, ਮੈਂ ਗਿੱਪੀ ਬਰਾੜ, ਪਰਪਲ ਸਟਾਰ ਐਂਟਰਟੇਨਮੈਂਟ ਤੋਂ। ਬੜੀ ਬੇਸਬਰੀ ਤੋਂ ਇੰਤਜ਼ਾਰ ਹੋ ਰਿਹਾ ਸੀ ਮਾਨ ਸਾਹਿਬ ਦਾ ਐਡੀਲੇਡ ਵਿੱਚ ਆਉਣ ਦਾ। ਮਾਨ ਸਾਹਿਬ ਪਹੁੰਚ ਚੁੱਕੇ ਨੇ। ਇੱਕੋ ਇੱਕ ਗਾਇਕ ਜਾਂ ਲਿਵਿੰਗ ਲੈਜੈਂਡ ਕਹਿ ਲਈਏ, ਜਿਨ੍ਹਾਂ ਨੂੰ ਜੇ ਕੋਈ ਪਰਿਵਾਰ ਦੇ ਚਾਰ ਜਨਰੇਸ਼ਨਸ ਵੀ ਬੈਠੀਆਂ ਨੇ, ਉਹ ਵੀ ਉਹਨਾਂ ਨੂੰ ਸੁਣ ਸਕਦੀਆਂ ਨੇ ਇਕੱਠੇ ਬਹਿ ਕੇ। ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਇੱਥੇ ਜੰਮੇ ਆ, ਪਲੇ ਆ, ਉਹ ਵੀ ਮਾਨ ਸਾਹਿਬ ਦੇ ਗਾਣਿਆਂ ਦਾ ਉਹ ਉੱਦਾਂ ਹੀ ਆਨੰਦ ਮਾਣਦੇ ਆ ਜਿਵੇਂ ਅਸੀਂ ਮਾਣਿਆ ਸੀ ਤੇ ਸਾਡੇ ਫਾਦਰ ਸਾਹਿਬ ਨੇ ਮਾਣਿਆ ਸੀ। ਤੇ ਸਾਰੇ ਹੁਣ ਜਿੰਨੇ ਸਾਰੀਆਂ ਟਿਕਟਾਂ ਆਲਮੋਸਟ ਸੋਲਡ ਆਊਟ ਨੇ ਤੇ ਤੇਈ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਇਨਫਲੂਐਂਸਰ ਚਰਚ ਪੈਰਾਡਾਈਸ ਵਿੱਚ ਆਪਣੇ ਸਾਰੇ ਪੰਜਾਬੀ ਲੋਕ ਪੰਜਾਬੀ ਗਾਇਕੀ ਦਾ ਭਰਪੂਰ ਆਨੰਦ ਮਾਣਨਗੇ। ਸਾਰਿਆਂ ਨੂੰ ਮਿਲਦੇ ਹਾਂ।
ਤੇਈ ਅਗਸਤ ਨੂੰ ਐਡੀਲੇਡ ਦੇ ਫਿਊਚਰ ਚਰਚ ਪੈਰਾਡਾਈਜ਼ ਦੇ ਵਿੱਚ ਹੋਵੇਗਾ Gurdas Maan ਦਾ ਲਾਈਵ ਕੌਨਸਰਟ।